ਠੀਕ ਹੈ, ਆਪਾਂ ਹੀ ਇਹਨਾਂ ਦੇ ਕੋਈ ਦਵਾਈ, ਇਹ ਥੋੜੇ ਜਿਹੇ ਉਹ ਆ, ਸੈਂਸਸ ਨਹੀਂ ਹੈਗੇ। ਆਏਗਾ, ਇਹ ਲਓ। ਠੀਕ ਹੋ? ਹੈ ਚੈੱਕਅਪ ਕਰਵਾਉਣਾ, ਥੋੜੇ ਮੈਂਟਲੀ ਉਹ ਹੈ।
ਸੁਨੀਲ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ। ਮੈਂ ਮਾਈਕ ਦੀ ਤਾਰ, ਮਾਈਕ ਦੀ ਤਾਰ।
ਅਸੀਂ ਖੁਸ਼ ਹੋ ਰਹੇ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯਤਨਾਂ ਸਦਕਾ ਇਹ ਜਿਹੜਾ ਬਿਰਧ ਆਸ਼ਰਮ ਇੱਥੇ ਬਣਾਇਆ ਗਿਆ ਔਰ 72 ਬਜ਼ੁਰਗਾਂ ਦੀ ਕਪੈਸਿਟੀ ਹੈ। ਔਰ ਇੱਥੇ ਚਲੋ ਅੱਜ ਸ਼ੁਰੂ ਹੋਣ ਜਾ ਰਿਹਾ, ਪਰ ਬਜ਼ੁਰਗ ਕਈ ਦਿਨਾਂ ਤੋਂ ਆਏ ਹੋਏ ਆ, ਸੋ ਉਹਨਾਂ ਨੂੰ ਮਿਲ ਕੇ ਜਿਹੜੀ ਤਸੱਲੀ ਹੋਈ, ਉਹ ਤੋਂ ਵਾਕਈ ਲੱਗ ਰਿਹਾ ਕਿ ਸਾਡੇ ਉਪਰਾਲੇ ਆ ਜਿਹੜੇ ਉਹ ਸਕਸੈਸਫੁਲ ਹੋ ਰਹੇ ਆ।
ਬਜ਼ੁਰਗ ਕਹਿੰਦੇ ਘਰ ਨਾਲੋਂ ਵੀ ਵਧੀਆ ਕਹਿੰਦੇ ਇੱਥੇ ਦਾ ਮਾਹੌਲ ਮਿਲ ਰਿਹਾ।
ਬਿਲਕੁਲ ਜੀ, ਸਾਡੀ ਇਹੀ ਕੋਸ਼ਿਸ਼ ਹੈ ਕਿ ਬਜ਼ੁਰਗਾਂ ਨੂੰ ਅਗਰ ਘਰ ਕੋਈ ਪ੍ਰੋਬਲਮ ਆਈ, ਜਿਹੜੇ ਉਹ ਛੱਡ ਕੇ ਆਏ, ਘਰ ਛੱਡਣੇ ਸੌਖੇ ਨਹੀਂ ਹੁੰਦੇ, ਤਾਂ ਇੱਥੇ ਆ ਕੇ ਉਹਨਾਂ ਨੂੰ ਉਹ ਘਰ ਯਾਦ ਵੀ ਨਾ ਆਉਣ ਜਿੱਥੇ ਜਾ ਕੇ ਉਹਨਾਂ ਨੂੰ ਇੰਨੀ ਤਕਲੀਫ ਮਹਿਸੂਸ ਹੋਈ ਸੀ।
ਮੈਡਮ, ਸਰਕਾਰੀ ਤੌਰ ਤੇ ਪਹਿਲੀ ਵਾਰ ਸ਼ਾਇਦ ਇਹੋ ਜਿਹਾ ਹੋਇਆ ਕਿ ਕੋਈ ਬਿਰਧ ਘਰ ਬਣਾਇਆ ਗਿਆ, ਨਹੀਂ ਤਾਂ ਸੰਸਥਾਵਾਂ ਬਣਾਉਂਦੀਆਂ ਸੀ। ਬਜ਼ੁਰਗ ਬੜੇ ਖੁਸ਼ ਨੇ ਇਸ ਗੱਲ ਤੋਂ।
ਬਿਲਕੁਲ ਜੀ, ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਵਾਂਗੇ। ਇੱਥੇ ਵੀ ਬਣਾਇਆ ਔਰ 1-2 ਮਹੀਨਿਆਂ ਦੇ ਵਿੱਚ ਜਿਹੜਾ ਮਾਨਸਾ ਬਣ ਰਿਹਾ, ਉਹ ਵੀ ਕੰਪਲੀਟ ਹੋਣ ਵਾਲਾ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਸਰਕਾਰ ਜਿਹੜੀ ਹੈ ਉਹ ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਆਸਰੇ ਆਪਣੇ ਬਜ਼ੁਰਗਾਂ ਲਈ ਸਥਾਪਿਤ ਕਰੇ।
ਮੇਨ ਮੋਟਿਵ ਕਿਸ ਤਰੀਕੇ ਦਾ ਰਿਹਾ?
ਬੜਾ ਵਧੀਆ, ਮਤਲਬ ਪਿੱਛੋਂ ਜੋ ਸਾਨੂੰ ਲੱਗਦਾ ਸੀਗਾ, ਜੋ 3 ਸਾਲਾਂ ਦੇ ਵਿੱਚ ਦੇਖਿਆ ਕਿ ਬਹੁਤ ਸਾਰੇ ਬਜ਼ੁਰਗ ਇਸ ਤਰ੍ਹਾਂ ਬੇਸਹਾਰਾ ਮਿਲ ਜਾਂਦੇ ਸੀ, ਘਰੋਂ ਦੁਖੀ ਸੀ, ਸੋ ਉਹਨਾਂ ਸਾਰਿਆਂ ਨੂੰ ਦੇਖ ਕੇ ਉਹਨਾਂ ਦੀ
Thank you ਜੀ।
ਹਾਂਜੀ, ਇੱਧਰ ਵੀ ਮੈਮ, ਇੱਧਰ ਮੈਮ 12 ਰੂਮ ਬਣੇ ਨੇ ਜਿਹੜੇ ਏਸੀ ਦੇ ਇਹਨਾਂ ਦੇ ਵਿੱਚ, ਤੇ ਬਾਕੀ ਇਹਦੇ ਵਿੱਚ ਕੂਲਰ ਨੇ, ਬਾਕੀ ਸਾਰੀ ਫੈਸਿਲਿਟੀ।
ਸੁਨੀਲ, ਅੰਦਰ ਚੱਲ ਜਾ।
2 ਮਿੰਟ, 2 ਮਿੰਟ, ਖੜ ਜਾ, ਖੜ ਜਾ, ਖੜ ਜਾ, ਬਾਹਲੇ ਬਾਹਰ ਹੀ ਹੋ ਜਾ, ਬਾਹਰ ਨਿਕਲੋ, ਖੜ ਜਾ ਵੀਰੇ, ਖੜ।
ਲੰਬਾ ਸਫ਼ਰ ਕਰਕੇ ਆਉਣਗੇ।
ਉਹ ਡੋਰਮੈਟਰੀ ਹੈ, ਠੀਕ ਹੈ।
ਹਾਂਜੀ, ਉਹ
ਇੰਡੀਵਿਜੂਅਲ ਆਪਾਂ ਫਿਰ ਕਿਹੜੇ ਲੋਕਾਂ ਲਈ ਰੱਖੇ ਆ?
ਨਹੀਂ ਮੈਮ, ਉਹਦੇ ਵਿੱਚ ਇਹ ਇੰਡੀਵਿਜੂਅਲ ਜਿਹੜੇ ਦੋ ਟੂ ਸੀਟਰ ਨੇ, ਕੁਛ ਰੂਮ ਫੋਰ ਸੀਟਰ ਨੇ ਔਰ ਇਹ ਵੀ ਟੂ ਸੀਟਰ ਹੀ ਨੇ।
ਹਾਂ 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 ਡਿਪੈਂਡਿੰਗ ਅਪਨ ਦਾ ਕੰਡੀਸ਼ਨ ਜਿਵੇਂ ਬਣੇ।
ਹਾਂਜੀ ਜੀ, ਡਿਪੈਂਡਿੰਗ ਔਨ the ਕੰਡੀਸ਼ਨਸ ਕਿਸ ਤਰ੍ਹਾਂ।
ਠੀਕ
ਆ ਜਾਓ ਸੁਨੀਲ।
ਅਟੈਚ ਵਾਸ਼ਰੂਮ ਐਕਚੁਅਲੀ ਤੁਸੀਂ ਵਿਜ਼ਿਟ ਕਰਨਾ।
ਠੀਕ ਹੈ। ਇਹ ਮੈਨੂੰ ਲੱਗਦਾ ਇਹ ਵੀ
ਮੈਂ ਇੱਕ ਮਿੰਟ ਗੱਲ ਹੀ ਕਰਨੀ ਯਾਰ।
ਹਾਂਜੀ ਹਾਂਜੀ, ਕੀ ਹਾਲ?
ਬਣਾਈ ਜਾਂਦਾ ਸੀ ਘੰਟਾ ਤੁਹਾਡਾ।
ਘਰ ਨਹੀਂ ਆਇਆ ਜਾਣਾ ਅੱਜ, ਮੈਂ ਇੱਥੇ ਤੁਹਾਨੂੰ ਮਿਲ ਲੂੰਗੀ, ਅੱਜ ਥੋੜਾ ਬਿਜ਼ੀ ਆ।
ਪਿੱਛੇ ਪਿੱਛੇ ਪਿੱਛੇ।
ਅੱਛਾ ਅੱਛਾ,
ਹਾਂਜੀ ਹਾਂਜੀ, ਸੁਨੀਲ, ਉਹ ਵੀ ਕਵਰ ਕਰਨਾ ਹੈ।
ਹਾਂਜੀ ਮੈਮ, ਇਹ ਕਬਰਡਸ ਇਹਨਾਂ ਦਾ ਉਹ ਹਾਂਜੀ, ਲੌਕ ਵੀ ਕਰ ਸਕਦੇ ਨੇ ਇਹਨਾਂ ਦਾ ਸਮਾਨ।
ਇਹ ਉਹ ਜਿੱਥੇ ਲੌਕ ਵੀ ਕਰ ਸਕਦੇ ਹਾਂ।
ਉਧਰ ਬਜ਼ੁਰਗਾਂ ਨੇ ਰੱਖ ਲਿਆ ਵਾ, ਇਹ ਫਿਲਹਾਲ ਆਪਾਂ ਇਹ ਛੱਡਦੇ ਹਾਂ।
ਇਹ ਵਾਸ਼ਰੂਮ ਬਣਾਇਆ, ਗੀਜ਼ਰ ਵਗੈਰਾ ਸਭ ਕੁਝ।
ਹਾਂਜੀ, ਇਹ ਹਾਂਜੀ, ਆਟੋਮੈਟਿਕ ਡਨ।
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਹਾਂਜੀ,
ਆ ਜਾਓ। ਹਾਂਜੀ, ਆ ਜਾਓ ਸੁਨੀਲ, ਅੱਗੇ ਆ ਜਾਓ।
ਇਹ ਸਰ ਮੈਮ ਹੋਸਟਲ ਬਲੋਕ, ਜਿੱਥੇ ਆਪਣੇ ਬਜ਼ੁਰਗਾਂ ਨੇ ਰਹਿਣਾ ਵਾ, ਇਹਨਾਂ ਨਾਲ ਸੰਬੰਧਿਤ ਸਾਰਾ ਐਡਮਿਨ ਬਲੋਕ ਆਪਣਾ ਉਸ ਸਾਈਡ, ਜਿਹਦੇ ਵਿੱਚ ਸੁਪਰਡੈਂਟ ਦਾ ਰੂਮ, ਸਟਾਫ ਦੇ ਬੈਠਣ ਲਈ, ਉਹਨਾਂ ਦੀ ਕਿਚਨ, ਉਹਨਾਂ ਦੇ TV room, library, dispensary, ਪੂਜਾ ਰੂਮ, ਉਹ ਸਾਰਾ ਇਸ ਬਿਲਡਿੰਗ ਦੇ ਵਿੱਚ ਹੈ।
ਅੱਛਾ, ਠੀਕ ਹੈ।
ਇਹਨੂੰ ਰੈਂਪ ਨਾਲ ਜੋੜਿਆ ਹੋਇਆ ਅਸੀਂ ਉੱਧਰਲੀ ਸਾਈਡ ਤੋਂ ਲਿਫਟ ਬਣਾ ਕੇ।
ਅੱਛਾ, ਡਿਸੇਬਲ ਲਈ?
ਹਾਂਜੀ, ਅਗਰ ਡਿਸੇਬਲ ਜਾਂ ਬਜ਼ੁਰਗਾਂ ਨੇ ਵੈਸੇ ਵੀ ਸਟੇਅਰ ਚੜ੍ਹਨੀਆਂ ਔਖੀਆਂ ਲੱਗ ਰਹੀਆਂ, ਤਾਂ ਅਸੀਂ ਉਹਨੂੰ ਰੈਂਪ ਨਾਲ ਤੇ ਲਿਫਟ ਨਾਲ ਜੋੜਿਆ ਹੋਇਆ ਮੈਮ।
ਠੀਕ ਹੈ। ਹਾਂ, ਕੋਈ ਆਪਾਂ ਵੀਲ ਚੇਅਰ ਵਗੈਰਾ ਇੱਥੇ ਪ੍ਰੋਵਾਈਡ?
ਹਾਂਜੀ, ਇੱਥੇ 10 ਵੀਲ ਚੇਅਰਸ ਆਲਰੇਡੀ ਹੈਗੀਆਂ ਨੇ। ਅੱਜ ਕੁਛ ਕੈਂਪ 'ਚ ਰੱਖੀਆਂ ਹੋਈਆਂ, ਪੰਜ ਇੱਧਰ ਹੀ ਪਈਆਂ ਨੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਇਹ ਮੈਮ ਆਪਣਾ ਡਾਈਨਿੰਗ ਹਾਲ ਆ।
ਸੁਨੀਲ, ਇੱਧਰ।
ਡਾਈਨਿੰਗ ਹਾਲ ਇਹ ਮੈਮ ਅੱਜ ਥੋੜਾ ਉੱਧਰ ਕਰਨ ਕਰਕੇ ਨਾ ਇੱਥੇ ਅੱਠ ਬੈੱਡ ਲੱਗੇ ਹੋਏ ਨੇ, ਪ੍ਰੋਪਰ ਚੇਅਰਸ ਨੇ।
ਅੱਛਾ ਅੱਛਾ,
ਆਪਾਂ ਅੱਜ ਤੁਹਾਡੇ ਲੰਚ ਲਈ ਉੱਧਰ ਕਰਨ ਕਰਕੇ ਸ਼ਿਫਟ ਕੀਤਾ ਵਾ।
ਠੀਕ ਹੈ। ਇਹਦੇ ਨਾਲ ਕਿਚਨ?
ਇਹ ਕਿਚਨ, ਹਾਂਜੀ ਮੈਮ।
ਠੀਕ।
ਇੱਥੇ ਸਵੇਰੇ ਬ੍ਰੇਕਫਾਸਟ ਕਰਵਾਉਂਦੇ ਆ, ਦੁਪਹਿਰੇ ਹੁਣ ਲੰਚ ਉਹਨਾਂ ਦਾ ਵੱਖਰਾ ਹੀ ਬਣਾਇਆ ਸੀ ਅੱਜ, ਕਿ ਹਰ ਰੋਜ਼ ਹੀ ਉਹਨਾਂ ਦਾ ਪ੍ਰੋਪਰ ਲੰਚ, ਡਿਨਰ ਸਭ। ਹਾਂਜੀ, ਮੈਮ ਇੱਥੋਂ ਸਰਵ ਹੋਏਗਾ ਬਣ ਕੇ ਆ ਕੇ ਇੱਥੇ ਇਹਨਾਂ ਦਾ ਸਾਰਾ ਬਰਤਨ ਰੱਖੇ ਜਾਣਗੇ।
ਅੱਛਾ, ਠੀਕ ਹੈ।
ਤੇ ਇੱਧਰ ਮੈਮ ਫਰਿੱਜ, ਇੱਥੇ ਕੁਕਿੰਗ ਏਰੀਆ ਤੁਸੀਂ ਦੇਖ ਸਕਦੇ ਹੋਵੋਗੇ। ਇਹ ਕੁਕਿੰਗ ਏਰੀਆ, ਸਭ ਤੋਂ ਜ਼ਿਆਦਾ ਸਬਜ਼ੀਆਂ ਇੱਥੇ ਬਣਦਾ। ਅੱਜ ਕੀ ਬਣਿਆ ਮੈਮ ਦੱਸੋ ਮੈਮ ਖਾਣੇ 'ਚ? ਮੂੰਗੀ ਦਾਲ ਬਣੀ ਸੀ।
ਅੱਛਾ, ਦੁਪਹਿਰ ਵਾਸਤੇ।
ਗੋਭੀ ਦੀ ਸਬਜ਼ੀ ਬਣੀ ਹੈ ਜੀ ਤੇ ਫੁਲਕਾ ਜੀ।
ਚਲੋ, ਅੱਜ ਅਸੀਂ ਨਾਲ ਰੋਟੀ ਖਾ ਕੇ ਜਾਵਾਂਗੇ ਬਜ਼ੁਰਗ।
ਹਾਂਜੀ, ਹਾਂਜੀ ਹਾਂਜੀ ਜੀ ਮੈਮ।
ਹਾਂਜੀ,
ਇੱਧਰ ਮੈਮ ਸਟੋਰ ਬਣਿਆ ਕਿਚਨ ਦਾ, ਜਿਹਦੇ ਵਿੱਚ ਸਾਰਾ ਸਮਾਨ। ਇਹਦਾ ਚਾਬੀ ਕਿਹਦੇ ਕੋਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਚਾਬੀ ਇਹਦੀ ਇੱਧਰ ਮੈਮ ਸਾਰਾ ਬਰਤਨ ਵਗੈਰਾ ਵਾਸ਼ ਕਰਨ ਸਾਰਾ।
ਅੱਛਾ, ਇਹ ਵਾਟਰ ਕੂਲਰ ਇੱਥੇ ਲਗਾਇਆ,
ਵਾਟਰ ਕੂਲਰ ਹਾਂਜੀ ਸਾਰੇ ਫਲੋਰ ਦੇ ਉੱਤੇ ਵੀ ਨੇ, ਕਿਚਨ ਦੇ ਵਿੱਚ ਵੀ ਨੇ, ਸਾਹਮਣੇ ਹਾਲ ਦੇ ਵਿੱਚ ਵੀ ਨੇ, ਹਰ ਜਗ੍ਹਾ ਤੇ ਬਣੇ ਹੋਏ ਨੇ।
ਠੀਕ ਹੈ।
ਆਜੋ ਅੱਗੇ ਆਜੋ।
ਮੈਮ, ਕੀ ਕਹਿਣਾ ਚਾਹੁੰਦੇ ਜਿਹੜਾ ਪਹੁੰਚੇ ਹੈਗਾ, ਵੱਡਾ ਜਿਹੜਾ ਸ਼ਲਾਘਾਯੋਗ ਕਦਮ ਕੀਤਾ ਗਿਆ ਹੈਗਾ ਪੰਜਾਬ ਸਰਕਾਰ ਵੱਲੋਂ?
ਦੇਖੋ ਜੀ, ਸਾਡੇ ਬਹੁਤ ਸਾਰੇ ਬਜ਼ੁਰਗ ਕਈ ਵਾਰੀ ਬੱਚਿਆਂ ਦੀ ਅਣਗਹਿਲੀ ਕਰਕੇ ਜਾਂ ਕਈ ਵਾਰੀ ਬੱਚੇ ਉਹਨਾਂ ਦੇ ਹੁੰਦੇ ਨਹੀਂ ਜਾਂ ਬਾਹਰ ਚਲੇ ਜਾਂਦੇ ਆ, ਜਾਂ ਕਈ ਵਾਰੀ ਹੁੰਦਾ ਕਿ ਬੱਚੇ ਅਪਾਹਜ ਹੁੰਦੇ, ਸਾਂਭ ਨਹੀਂ ਸਕਦੇ। ਸੋ ਉਹਨਾਂ ਸਾਰੇ ਬਜ਼ੁਰਗਾਂ ਦੇ ਲਈ ਅਸੀਂ ਵੱਡਾ ਜਿਹੜਾ ਆਸਰਾ ਇੱਥੇ ਸਥਾਪਿਤ ਕੀਤਾ ਮੁੱਖ
ਸਰ ਤੁਸੀਂ ਮੈਂ ਪੌੜੀ, ਓਕੇ ਸਰ ਤੁਸੀਂ ਮੈਂ ਪੌੜੀ ਚੜ੍ਹ ਜਾਵਾਂ।
ਪੌੜੀਆਂ ਤੋਂ ਆ ਜਾ, ਪੌੜੀਆਂ ਤੋਂ ਆ ਜਾ।
ਇਹ ਹਾਂਜੀ ਦੋ ਦੋਨਾਂ ਲਈ ਬਣਾਏ ਨੇ ਇੱਥੇ ਬਜ਼ੁਰਗ ਸਟਾਫ ਅਗਰ ਜਦੋਂ ਬਜ਼ੁਰਗ ਇੱਧਰ ਲਾਇਬ੍ਰੇਰੀ ਚ ਆਉਣਗੇ ਮੈਮ।
ਇਹ ਪੇਸ਼ ਉਹਨਾਂ ਦੇ ਲਈ, ਬਜ਼ੁਰਗਾਂ ਦੇ ਲਈ। ਅੱਛਾ, ਇਹ ਲਾਇਬ੍ਰੇਰੀ ਹੈ।
ਹਾਂਜੀ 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 ਮੈਮ, ਬੁੱਕਸ ਪੰਜਾਬੀ ਦੀਆਂ, ਕੁਛ ਹਿੰਦੀ ਦੀਆਂ ਲਿਆ ਕੇ ਰੱਖੀਆਂ ਨੇ ਆਪਾਂ।
ਬਹੁਤ ਵਧੀਆ।
ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਲੈ ਆਵਾਂਗੇ ਐਕਚੁਅਲੀ ਥੋੜ੍ਹਾ।
ਹਾਂ, ਬੁੱਕਸ ਹੋਰ ਲੈ ਕੇ ਆਵਾਂਗੇ।
ਜੀ ਜੀ ਬਿਲਕੁਲ, ਹੋਰ ਲੈ ਕੇ ਆਵਾਂਗੇ। ਹਾਂਜੀ ਹਾਂਜੀ ਮੈਮ, ਲਗਾਏ ਹੋਏ ਨੇ।
ਨਿਊਜ਼ ਪੇਪਰ ਲਵਾਏ
ਹਾਂਜੀ, ਪੂਜਾ ਘਰ ਵੀ। ਹਾਂਜੀ ਹਾਂਜੀ ਬਿਲਕੁਲ, ਉਸ ਸਾਈਡ ਬਣਿਆ ਹੋਇਆ ਸਰ ਕੈਰਮ ਬੋਰਡ, ਬਜ਼ੁਰਗਾਂ ਦੇ ਅਕੋਰਡਿੰਗ ਕਾਰਡਸ ਜਾਂ ਰੈਕੇਟ, ਸ਼ਾਮ ਨੂੰ ਵਾਕ ਵੀ ਕਰਦੇ ਨੇ ਉਹ ਪ੍ਰੋਪਰ।
ਉਹਨਾਂ ਦੇ ਨਾਲ ਆਪਾਂ ਨੂੰ ਕੋਈ ਕੰਪਨੀ ਵੀ ਕਰੇਗਾ ਸਟਾਫ ਮੈਂਬਰ ਕੋਈ, ਹੈ ਨਾ?
ਹਾਂਜੀ ma'am, evening caretaker and attendant ਆਪਣੇ ਕੋਲੇ ਹੈਗੇ ਨੇ।
ਹਾਂ, ਠੀਕ ਹੈ,
ਇੱਧਰ ਮੈਮ ਡਿਸਪੈਂਸਰੀ ਬਣੀ ਹੈ, ਬਟ ਹਜੇ ਇੱਥੇ ਹਾਲੇ ਕਰਨੀ ਆ ਸ਼ੁਰੂਆਤ। ਹਾਂਜੀ, ਇੱਧਰ ਮੈਮ ਪੂਜਾ ਘਰ ਬਣਾਇਆ ਹੋਇਆ ਬਜ਼ੁਰਗਾਂ ਦੇ
ਠੀਕ ਹੈ,
ਉਹਨਾਂ ਦੀ ਆਪਣੀ ਮਤਲਬ।
ਬਿਲਕੁਲ।
ਹਾਂਜੀ, ਕੂਲਰ ਲੱਗਿਆ ਹੈ, ਗਰਮੀਆਂ ਦੇ ਮੌਸਮ ਕਰਕੇ ਅਸੀਂ ਕੂਲਰ ਲਗਾਤਾ ਤੇ ਉਹ ਆਪਣਾ ਇੱਥੇ ਆ ਕੇ ਸ਼ਾਮ ਨੂੰ ਜਾਂ ਮਾਰਨਿੰਗ ਬੈਠ ਜਾਂਦੇ।
ਹਾਂ, ਬਹੁਤ ਵਧੀਆ।
ਹਾਂਜੀ।
ਨੀਚੇ ਜਾ ਰਹੇ ਹੋ ਨੀਚੇ?
ਹਾਂਜੀ।
ਹਾਂਜੀ, ਆਜੋ। ਸੁਨੀਲ, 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 ਸੁਨੀਲ। ਨਹੀਂ ਨਹੀਂ ਨਹੀਂ, ਜਲਦੀ ਲੈ ਕੇ ਆਓ, ਜਲਦੀ ਲੈ ਕੇ ਆਓ। ਹਾਂਜੀ, ਆਜੋ ਸੁਨੀਲ।
ਹਾਂਜੀ ਸਰ।
ਇਹ ਇੱਧਰ ਆਜੋ ਪਿੱਛੇ।
ਕਪੈਸਿਟੀ ਹੈ ਔਰ ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਇੱਥੇ ਦਿੱਤੀ ਹੈ। ਖਾਣੇ ਦੀ ਫੈਸਿਲਿਟੀ, ਉਹਨਾਂ ਨੂੰ ਸਾਂਭ ਸੰਭਾਲ ਦੀ ਫੈਸਿਲਿਟੀ, ਈਵਨ ਉਹਨਾਂ ਦੇ ਕੱਪੜੇ ਧੋਣ ਤੱਕ, ਉਹਨਾਂ ਨੂੰ ਦਵਾਈਆਂ ਦੇਣ ਦੀ ਫੈਸਿਲਿਟੀ, ਉਹਨਾਂ ਦਾ ਜੋ ਕੋਈ ਆਸਥਾ ਨਾਲ ਜੁੜਿਆ ਹੋਇਆ ਕੋਈ ਪੂਜਾ ਕਰਨੀ, ਪਾਠ ਕਰਨੀ, ਉਹ ਲਾਇਬ੍ਰੇਰੀ ਵੀ ਸਥਾਪਿਤ ਕੀਤੀ ਔਰ ਹਰ ਤਰ੍ਹਾਂ ਨਾਲ ਅਸੀਂ ਘਰ ਵਾਲਾ ਮਾਹੌਲ ਜਿਹੜਾ ਆਪਣੇ ਬੇਆਸਰਾ ਬਜ਼ੁਰਗਾਂ ਦੇ ਲਈ ਇੱਥੇ ਕ੍ਰੀਏਟ ਕੀਤਾ। ਸੋ ਮੈਨੂੰ ਲੱਗਦਾ ਕਿ ਜੇ ਅਸੀਂ ਆਪਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰ ਗਏ ਤਾਂ ਸਾਡੇ ਤੋਂ ਵੱਡਾ ਕੋਈ ਹੋਰ ਸਰਕਾਰ।
ਮੈਮ, ਇੱਥੇ ਪ੍ਰਕਿਰਿਆ ਕੀ ਰਹੇਗੀ ਬਜ਼ੁਰਗਾਂ ਨੂੰ ਲੈ ਕੇ ਆਉਣ ਦੀ, ਕਿ ਉਹਨਾਂ ਦੇ ਪਰਿਵਾਰ ਇੱਥੇ ਦਾਖਲ ਕਰਵਾ ਸਕਣਗੇ ਜਾਂ ਕੀ ਪ੍ਰਕਿਰਿਆ ਰਹੇਗੀ?
ਦੇਖੋ, ਇਹ ਖੁੱਲਾ ਕਹਿ ਲਓ ਕਿ ਅਦਾਰਾ ਹੈ ਜਾਂ ਪਰਿਵਾਰ ਜੇ ਇਸ ਤਰ੍ਹਾਂ ਉਹ ਮਹਿਸੂਸ ਕਰਦੇ ਕਿ ਅਸੀਂ ਨਹੀਂ ਸੰਭਾਲ ਸਕਦੇ, ਮੈਂ ਨਹੀਂ ਚਾਹੁੰਦੀ ਕਿ ਕੋਈ ਪਰਿਵਾਰ ਇਸ ਤਰ੍ਹਾਂ ਕਰਨ, ਪਰ ਉਹ ਛੱਡ ਸਕਦੇ ਆ ਜਾਂ ਬਜ਼ੁਰਗ ਆਪਣੇ ਆਪ ਵੀ ਆ ਕੇ ਦੱਸ ਸਕਦੇ ਆ ਵੀ ਅਸੀਂ ਬੇਸਹਾਰਾ, ਜਾਂ ਕੋਈ ਸਾਡੇ ਡਿਪਾਰਟਮੈਂਟ ਨੂੰ ਕਿਤੋਂ ਪਤਾ ਲੱਗਿਆ।
ਮੈਮ, ਆਪਾਂ ਇੱਕ
ਠੀਕ ਹੈ, ਉਹ ਜੋੜ ਯਾਰ ਦੁਬਾਰਾ। ਕਿੰਨੇ ਟਾਈਮ ਪਹਿਲਾਂ ਬਣ ਗਿਆ? ਕਿੰਨਾ ਟਾਈਮ ਪਹਿਲਾਂ ਬਣ ਗਿਆ? ਹੈਲੋ, ਹਾਂਜੀ ਵੀਰੇ, ਨੈਟਵਰਕ ਦੁਬਾਰਾ ਲਾਈਵ ਮੈਡਮ ਦੁਬਾਰਾ ਆਉਣਗੇ ਤੇ।
ਠੀਕ ਹੈ, ਆਪਾਂ ਇਹਨਾਂ ਦੇ ਕੋਈ ਦਵਾਈ, ਇਹ ਥੋੜੇ ਜਿਹੇ ਉਹ ਆ, ਸੈਂਸਸ ਨਹੀਂ ਹੈਗੇ। ਆਏਗਾ, ਇਹ ਲਓ। ਠੀਕ ਹੋ? ਹੈ ਚੈੱਕਅਪ ਕਰਵਾਉਣਾ, ਥੋੜੇ ਮੈਂਟਲੀ ਉਹ ਹੈ।
ਸੁਨੀਲ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ ਮੈਂ। ਓਏ ਬਾਈ।
ਮਾਈਕ ਦੀ ਤਾਰ, ਮਾਈਕ ਦੀ ਤਾਰ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯਤਨਾਂ ਸਦਕਾ ਇਹ ਜਿਹੜਾ ਬਿਰਧ ਆਸ਼ਰਮ ਇੱਥੇ ਬਣਾਇਆ ਗਿਆ ਔਰ 72 ਬਜ਼ੁਰਗਾਂ ਦੀ ਕਪੈਸਿਟੀ ਹੈ। ਔਰ ਇੱਥੇ ਚਲੋ ਅੱਜ ਸ਼ੁਰੂ ਹੋਣ ਜਾ ਰਿਹਾ, ਪਰ ਬਜ਼ੁਰਗ ਕਈ ਦਿਨਾਂ ਤੋਂ ਆਏ ਹੋਏ ਆ, ਸੋ ਉਹਨਾਂ ਨੂੰ ਮਿਲ ਕੇ ਜਿਹੜੀ ਤਸੱਲੀ ਹੋਈ, ਉਹ ਤੋਂ ਵਾਕਈ ਲੱਗ ਰਿਹਾ ਕਿ ਸਾਡੇ ਉਪਰਾਲੇ ਆ ਜਿਹੜੇ ਉਹ ਸਕਸੈਸਫੁਲ ਹੋ ਰਹੇ ਆ।
ਬਜ਼ੁਰਗ ਕਹਿੰਦੇ ਘਰ ਨਾਲੋਂ ਵੀ ਵਧੀਆ ਕਹਿੰਦੇ ਇੱਥੇ ਦਾ ਮਾਹੌਲ ਮਿਲ ਰਿਹਾ।
ਬਿਲਕੁਲ ਜੀ, ਸਾਡੀ ਇਹੀ ਕੋਸ਼ਿਸ਼ ਹੈ ਕਿ ਬਜ਼ੁਰਗਾਂ ਨੂੰ ਅਗਰ ਘਰ ਕੋਈ ਪ੍ਰੋਬਲਮ ਆਈ, ਜਿਹੜੇ ਉਹ ਛੱਡ ਕੇ ਆਏ, ਘਰ ਛੱਡਣੇ ਸੌਖੇ ਨਹੀਂ ਹੁੰਦੇ, ਤਾਂ ਇੱਥੇ ਆ ਕੇ ਉਹਨਾਂ ਨੂੰ ਉਹ ਘਰ ਯਾਦ ਵੀ ਨਾ ਆਉਣ ਜਿੱਥੇ ਜਾ ਕੇ ਉਹਨਾਂ ਨੂੰ ਇੰਨੀ ਤਕਲੀਫ ਮਹਿਸੂਸ ਹੋਈ ਸੀ।
ਮੈਡਮ, ਸਰਕਾਰੀ ਤੌਰ ਤੇ ਪਹਿਲੀ ਵਾਰ ਸ਼ਾਇਦ ਇਹੋ ਜਿਹਾ ਹੋਇਆ ਕਿ ਕੋਈ ਬਿਰਧ ਘਰ ਬਣਾਇਆ ਗਿਆ, ਨਹੀਂ ਤਾਂ ਸੰਸਥਾਵਾਂ ਬਣਾਉਂਦੀਆਂ ਸੀ। ਬਜ਼ੁਰਗ ਬੜੇ ਖੁਸ਼ ਨੇ ਇਸ ਗੱਲ ਤੋਂ।
ਬਿਲਕੁਲ ਜੀ, ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਵਾਂਗੇ। ਇੱਥੇ ਵੀ ਬਣਾਇਆ ਔਰ 1-2 ਮਹੀਨਿਆਂ ਦੇ ਵਿੱਚ ਜਿਹੜਾ ਮਾਨਸਾ ਬਣ ਰਿਹਾ, ਉਹ ਵੀ ਕੰਪਲੀਟ ਹੋਣ ਵਾਲਾ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਸਰਕਾਰ ਜਿਹੜੀ ਹੈ ਉਹ ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਆਸਰੇ ਆਪਣੇ ਬਜ਼ੁਰਗਾਂ ਲਈ ਸਥਾਪਿਤ ਕਰੇ।
ਮੇਨ ਮੋਟਿਵ ਕਿਸ ਤਰੀਕੇ ਦਾ ਰਿਹਾ ਸੀ?
ਬੜਾ ਵਧੀਆ, ਮਤਲਬ ਪਿੱਛੋਂ ਜੋ ਸਾਨੂੰ ਲੱਗਦਾ ਸੀਗਾ, ਜੋ 3 ਸਾਲਾਂ ਦੇ ਵਿੱਚ ਦੇਖਿਆ ਕਿ ਬਹੁਤ ਸਾਰੇ ਬਜ਼ੁਰਗ ਇਸ ਤਰ੍ਹਾਂ ਬੇਸਹਾਰਾ ਮਿਲ ਜਾਂਦੇ ਸੀ, ਘਰੋਂ ਦੁਖੀ ਸੀ, ਸੋ ਉਹਨਾਂ ਸਾਰਿਆਂ ਨੂੰ ਦੇਖ ਕੇ ਉਹਨਾਂ ਦੀ
Thank you ਜੀ।
70 ਬੈੱਡ ਦੀ ਕਪੈਸਿਟੀ ਹੈ। ਇਹ ਹੁਣ ਇਸ ਦੇ ਨਾਲ ਵੀ 10 ਬਾਕੀ ਦੋ ਚਾਰ ਇੱਧਰ ਵੀ, ਹਾਂਜੀ, ਇੱਧਰ ਵੀ ਮੈਮ, ਇੱਧਰ ਮੈਮ 12 ਰੂਮ ਬਣੇ ਨੇ ਜਿਹੜੇ ਏਸੀ ਨੇ ਇਹਨਾਂ ਦੇ ਵਿੱਚ, ਤੇ ਬਾਕੀ ਇਹਦੇ ਵਿੱਚ ਕੂਲਰਸ ਨੇ, ਬਾਕੀ ਸਾਰੀ ਫੈਸਿਲਿਟੀ।
ਸੁਨੀਲ, ਅੰਦਰ ਚੱਲ ਜਾ।
2 ਮਿੰਟ, 2 ਮਿੰਟ, ਖੜ ਜਾ, ਖੜ ਜਾ, ਖੜ ਜਾ, ਬਾਹਲੇ ਬਾਹਰ ਹੀ ਹੁੰਦੇ, ਬਾਹਰ ਨਿਕਲੋ ਯਾਰ, ਖੜ ਜਾ ਵੀਰੇ, ਖੜ ਜਾ।
ਅੱਜ ਆਪਾਂ ਸਫ਼ਰ ਕਰਕੇ ਆਵਾਂਗੇ।
ਉਹ ਡੋਰਮੈਟਰੀ ਹੈ, ਠੀਕ ਹੈ।
ਹਾਂਜੀ, ਉਹ
ਇੰਡੀਵਿਜੂਅਲ ਆਪਾਂ ਫਿਰ ਕਿਹੜੇ ਲੋਕਾਂ ਲਈ ਰੱਖੇ ਆ?
ਨਹੀਂ ਮੈਮ, ਉਹਦੇ ਵਿੱਚ ਇਹ ਜਿਹੜੇ ਦੋ ਟੂ ਸੀਟਰ ਨੇ, ਕੁਛ ਰੂਮ ਫੋਰ ਸੀਟਰ ਨੇ ਔਰ ਇਹ ਵੀ ਟੂ ਸੀਟਰ ਹੀ ਨੇ।
ਹਾਂ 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 ਡਿਪੈਂਡਿੰਗ ਅਪਨ ਦਾ ਕੰਡੀਸ਼ਨ ਜਿਵੇਂ ਠੀਕ।
ਹਾਂਜੀ ਜੀ, ਡਿਪੈਂਡਿੰਗ ਔਨ the ਕੰਡੀਸ਼ਨਸ ਕਿਸ ਤਰ੍ਹਾਂ। ਅਟੈਚ ਵਾਸ਼ਰੂਮ ਐਕਚੁਅਲੀ ਤੁਸੀਂ ਵਿਜ਼ਿਟ ਕਰਨਾ।
ਮੈਂ ਇੱਕ ਮਿੰਟ ਗੱਲ ਹੀ ਕਰਨੀ ਹੈ।
ਨਮਸਕਾਰ ਜੀ ਮੈਮ।
ਹਾਂਜੀ।
ਘਰ ਨਹੀਂ ਆਉਣਾ ਜਾਣਾ, ਅੱਜ ਮੈਂ ਇੱਥੇ ਤੁਹਾਨੂੰ ਮਿਲ ਲੂੰਗੀ। ਅੱਜ ਥੋੜਾ ਬਿਜ਼ੀ ਆ। ਅੱਛਾ ਜੀ।
ਹਾਂਜੀ ਹਾਂਜੀ, ਸੁਨੀਲ, ਉਹ ਵੀ ਕਵਰ ਕਰਨਾ ਹੈ।
ਹਾਂਜੀ ਮੈਮ, ਇਹ ਕਬਰਡ ਇਹਨਾਂ ਦਾ ਉਹ ਹਾਂਜੀ, ਲੌਕ ਵੀ ਕਰ ਸਕਦੇ ਨੇ ਇਹਨਾਂ ਦਾ ਸਮਾਨ।
ਇਹ ਚਲੋ ਵੀ ਕਰ ਸਕਦੇ ਹਾਂ।
ਉਧਰ ਬਜ਼ੁਰਗਾਂ ਨੇ ਰੱਖ ਲਿਆ ਵਾ, ਇਹ ਫਿਲਹਾਲ ਆਪਾਂ ਇਹ ਛੱਡਦੇ ਹਾਂ। ਹਾਂਜੀ, ਇਹ
ਗੀਜ਼ਰ ਵਗੈਰਾ ਸਭ ਕੁਝ।
ਹਾਂਜੀ, ਡਨ।
ਠੀਕ ਹੈ, ਠੀਕ ਹੈ,
ਹਾਂਜੀ,
ਆ ਜਾਓ, ਹਾਂਜੀ, ਆ ਜਾਓ ਸੁਨੀਲ, ਅੱਗੇ
ਇਹ ਸਰ ਮੈਮ ਹੋਸਟਲ ਬਲੋਕ ਹੈ, ਜਿੱਥੇ ਆਪਣੇ ਬਜ਼ੁਰਗਾਂ ਨੇ ਰਹਿਣਾ ਵਾ। ਇਹਨਾਂ ਨਾਲ ਸੰਬੰਧਿਤ ਸਾਰਾ ਐਡਮਿਨ ਬਲੋਕ ਆਪਣਾ ਉਸ ਸਾਈਡ, ਜਿਹਦੇ ਵਿੱਚ ਸੁਪਰਡੈਂਟ ਦਾ ਰੂਮ, ਸਟਾਫ ਦੇ ਬੈਠਣ ਲਈ, ਉਹਨਾਂ ਦੀ ਕਿਚਨ, ਉਹਨਾਂ ਦੇ TV room, library, dispensary, ਪੂਜਾ ਰੂਮ, ਉਹ ਸਾਰਾ ਇਸ ਬਿਲਡਿੰਗ ਦੇ ਵਿੱਚ ਹੈ।
ਅੱਛਾ, ਠੀਕ ਹੈ,
ਇਹਨੂੰ ਰੈਂਪ ਨਾਲ ਜੋੜਿਆ ਹੋਇਆ ਅਸੀਂ ਉੱਧਰਲੀ ਸਾਈਡ ਤੋਂ ਲਿਫਟ ਬਣਾ ਕੇ।
ਅੱਛਾ, ਡਿਸੇਬਲ ਲਈ।
ਹਾਂਜੀ, ਅਗਰ ਡਿਸੇਬਲ ਜਾਂ ਬਜ਼ੁਰਗਾਂ ਨੇ ਵੈਸੇ ਵੀ ਸਟੇਅਰ ਚੜ੍ਹਨੀਆਂ ਔਖੀਆਂ ਲੱਗ ਰਹੀਆਂ, ਤਾਂ ਅਸੀਂ ਉਹਨੂੰ ਰੈਂਪ ਨਾਲ ਤੇ ਲਿਫਟ ਨਾਲ ਜੋੜਿਆ ਹੋਇਆ ਮੈਮ।
ਠੀਕ ਹੈ। ਹਾਂ, ਕੋਈ ਆਪਾਂ ਵੀਲ ਚੇਅਰ ਵਗੈਰਾ ਇੱਥੇ ਪ੍ਰੋਵਾਈਡ?
ਹਾਂਜੀ, ਇੱਥੇ 10 ਵੀਲ ਚੇਅਰਸ ਆਲਰੇਡੀ ਹੈਗੀਆਂ ਨੇ। ਅੱਜ ਕੁਝ ਕੈਂਪ 'ਚ ਰੱਖੀਆਂ ਹੋਈਆਂ, ਪੰਜ ਇੱਧਰ ਹੀ ਪਈਆਂ ਨੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਇਹ ਮੈਮ ਆਪਣਾ ਡਾਈਨਿੰਗ ਹਾਲ ਆ।
ਸੁਨੀਲ ਇੱਧਰ।
ਡਾਈਨਿੰਗ ਹਾਲ ਪ੍ਰੋਪਰ ਇਹ ਮੈਮ ਅੱਜ ਥੋੜਾ ਉੱਧਰ ਕਰਨ ਕਰਕੇ ਨਾ ਇੱਥੇ 8 ਬੈੱਡ ਲੱਗੇ ਹੋਏ ਨੇ, ਪ੍ਰੋਪਰ ਚੇਅਰਸ ਨੇ।
ਅੱਛਾ ਅੱਛਾ,
ਆਪਾਂ ਅੱਜ ਤੁਹਾਡੇ ਲੰਚ ਲਈ ਉੱਧਰ ਕਰਨ ਕਰਕੇ ਸ਼ਿਫਟ ਕੀਤਾ ਵਾ।
ਠੀਕ ਹੈ। ਇਹਦੇ ਨਾਲ ਕਿਚਨ?
ਇਹ ਕਿਚਨ, ਹਾਂਜੀ ਮੈਮ।
ਠੀਕ।
ਇੱਥੇ ਸਵੇਰੇ ਬ੍ਰੇਕਫਾਸਟ ਕਰਵਾਉਂਦੇ ਆ, ਦੁਪਹਿਰੇ ਹੁਣ ਲੰਚ ਉਹਨਾਂ ਦਾ ਵੱਖਰਾ ਹੀ ਬਣਾਇਆ ਅਸੀਂ ਅੱਜ, ਕਿਉਂਕਿ ਹਰ ਰੋਜ਼ ਹੀ ਉਹਨਾਂ ਦਾ ਪ੍ਰੋਪਰ ਲੰਚ, ਡਿਨਰ ਸਭ। ਹਾਂਜੀ, ਮੈਮ ਇੱਥੋਂ ਸਰਵ ਹੋਏਗਾ ਬਣ ਕੇ ਆ ਕੇ, ਇੱਥੇ ਇਹਨਾਂ ਦਾ ਸਾਰਾ ਬਰਤਨ ਰੱਖੇ ਜਾਣਗੇ।
ਅੱਛਾ, ਠੀਕ ਹੈ।
ਤੇ ਇੱਧਰ ਮੈਮ ਫਰਿੱਜ, ਇੱਥੇ ਕੁਕਿੰਗ ਏਰੀਆ ਤੁਸੀਂ ਦੇਖ ਸਕਦੇ ਹੋ। ਇਹ ਕੁਕਿੰਗ ਏਰੀਆ ਸਭ ਤੋਂ ਜ਼ਿਆਦਾ ਸਬਜ਼ੀਆਂ ਇੱਥੇ ਬਣਦਾ। ਅੱਜ ਕੀ ਬਣਿਆ ਮੈਮ, ਦੱਸੋ ਮੈਮ ਖਾਣੇ 'ਚ? ਮੂੰਗੀ ਦਾਲ ਬਣੀ ਸੀ ਗੋਭੀ ਦੀ ਸਬਜ਼ੀ ਬਣੀ ਹੈ ਜੀ ਤੇ ਫੁਲਕਾ।
ਅੱਛਾ, ਦੁਪਹਿਰ ਵਾਸਤੇ। ਚਲੋ, ਅੱਜ ਅਸੀਂ ਨਾਲ ਰੋਟੀ ਖਾ ਕੇ ਜਾਵਾਂਗੇ ਤੁਹਾਡਾ ਖਾਣਾ ਚੈੱਕ ਕਰਕੇ।
ਹਾਂਜੀ, ਬਿਲਕੁਲ, ਹਾਂਜੀ, ਜ਼ਰੂਰ ਜ਼ਰੂਰ। ਇੱਧਰ ਮੈਮ ਸਟੋਰ ਬਣਿਆ ਕਿਚਨ ਦਾ, ਜਿਹਦੇ ਵਿੱਚ ਸਾਰਾ ਸਮਾਨ। ਇਹਦਾ ਚਾਬੀ ਕਿਹਦੇ ਕੋਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਚਾਬੀ ਇਹਦੀ ਮੈਡਮ। ਇੱਧਰ ਮੈਮ ਸਾਰਾ ਬਰਤਨ ਵਗੈਰਾ ਵਾਸ਼ ਕਰਨ ਲਈ ਸਾਰਾ।
ਅੱਛਾ, ਇਹ ਵਾਟਰ ਕੂਲਰ ਇੱਥੇ ਲਗਾ।
ਇਹ ਵਾਟਰ ਕੂਲਰ, ਹਾਂਜੀ, ਸਾਰੇ ਫਲੋਰ ਦੇ ਉੱਤੇ ਵੀ ਨੇ, ਕਿਚਨ ਦੇ ਵਿੱਚ ਵੀ ਨੇ, ਸਾਹਮਣੇ ਹਾਲ ਦੇ ਵਿੱਚ ਵੀ ਨੇ, ਹਰ ਜਗ੍ਹਾ ਤੇ ਬਣੇ ਹੋਏ ਆ।
ਠੀਕ ਹੈ।
ਆ ਜਾਓ ਅੱਗੇ, ਆ ਜਾਓ।
ਮੈਂ ਕੀ ਕਹਿਣਾ ਚਾਹੁੰਦਾ, ਜਿਹੜਾ ਪਹੁੰਚਿਆ ਹੈਗਾ, ਵੱਡਾ ਜਿਹੜਾ ਸ਼ਲਾਘਾਯੋਗ ਕਦਮ ਕੀਤਾ ਗਿਆ ਹੈਗਾ ਪੰਜਾਬ ਸਰਕਾਰ ਵੱਲੋਂ।
ਦੇਖੋ ਜੀ, ਸਾਡੇ ਬਹੁਤ ਸਾਰੇ ਬਜ਼ੁਰਗ ਕਈ ਵਾਰੀ ਬੱਚਿਆਂ ਦੀ ਅਣਗਹਿਲੀ ਕਰਕੇ ਜਾਂ ਕਈ ਵਾਰੀ ਬੱਚੇ ਉਹਨਾਂ ਦੇ ਹੁੰਦੇ ਨਹੀਂ ਜਾਂ ਬਾਹਰ ਚਲੇ ਜਾਂਦੇ ਆ, ਜਾਂ ਕਈ ਵਾਰੀ ਹੁੰਦਾ ਕਿ ਬੱਚੇ ਅਪਾਹਜ ਹੁੰਦੇ, ਸਾਂਭ ਨਹੀਂ ਸਕਦੇ। ਸੋ ਉਹਨਾਂ ਸਾਰੇ ਬਜ਼ੁਰਗਾਂ ਦੇ ਲਈ ਅਸੀਂ ਵੱਡਾ ਜਿਹੜਾ ਆਸਰਾ ਇੱਥੇ ਸਥਾਪਿਤ ਕੀਤਾ ਮੁੱਖ
ਸਰ ਤੁਸੀਂ ਮੈਂ ਪੌੜੀ, ਓਕੇ ਸਰ, ਤੁਸੀਂ ਮੈਂ ਪੌੜੀ ਚੜ੍ਹ
ਪੌੜੀਆਂ ਤੋਂ ਆ ਜਾ, ਪੌੜੀਆਂ ਤੋਂ ਆ ਜਾ।
ਇਹ ਹਾਂਜੀ, ਦੋ ਦੋਨਾਂ ਲਈ ਬਣਾਏ ਨੇ ਇੱਥੇ ਬਜ਼ੁਰਗ ਸਟਾਫ ਅਗਰ ਜਦੋਂ ਬਜ਼ੁਰਗ ਇੱਧਰ ਲਾਇਬ੍ਰੇਰੀ ਚ ਆਉਣਗੇ ਮੈਮ।
ਇਹ ਪੇਸ਼ ਉਹਨਾਂ ਦੇ ਲਈ, ਬਜ਼ੁਰਗਾਂ ਦੇ ਲਈ। ਅੱਛਾ, ਇਹ ਲਾਇਬ੍ਰੇਰੀ ਹੈ।
ਹਾਂਜੀ ਮੈਮ, ਬੁੱਕਸ ਪੰਜਾਬੀ ਦੀਆਂ, ਕੁਛ ਹਿੰਦੀ ਦੀਆਂ ਲਿਆ ਕੇ ਰੱਖੀਆਂ ਨੇ ਆਪਾਂ।
ਬਹੁਤ ਵਧੀਆ।
ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਲੈ ਆਵਾਂਗੇ ਐਕਚੁਅਲੀ ਥੋੜ੍ਹਾ।
ਹਾਂ, ਬੁੱਕਸ ਹੋਰ ਲੈ ਕੇ ਆਵਾਂ।
ਜੀ, ਬਿਲਕੁਲ, ਹੋਰ ਲੈ ਕੇ ਆਵਾਂਗੇ।
ਨਿਊਜ਼ ਪੇਪਰ ਲਵਾਏ
ਹਾਂਜੀ ਮੈਮ, ਲਗਾਏ ਨੇ। ਹਾਂਜੀ, ਪੂਜਾ ਘਰ ਵੀ। ਹਾਂਜੀ, ਬਿਲਕੁਲ, ਉਸ ਸਾਈਡ ਬਣਿਆ ਹੋਇਆ ਸਰ ਕੈਰਮ ਬੋਰਡ, ਬਜ਼ੁਰਗਾਂ ਦੇ ਅਕੋਰਡਿੰਗ ਕਾਰਡਸ ਜਾਂ ਰੈਕੇਟ, ਸ਼ਾਮ ਨੂੰ ਵਾਕ ਵੀ ਕਰਦੇ ਨੇ ਉਹ ਪ੍ਰੋਪਰ।
ਉਹਨਾਂ ਦੇ ਨਾਲ ਆਪਾਂ ਨੂੰ ਕੋਈ ਕੰਪਨੀ ਵੀ ਕਰੇਗਾ ਸਟਾਫ ਮੈਂਬਰ ਕੋਈ, ਹੈ ਨਾ?
ਹਾਂਜੀ ma'am, evening caretaker and attendant ਆਪਣੇ ਕੋਲ ਹੈਗੇ ਨੇ।
ਹਾਂ, ਠੀਕ ਹੈ,
ਇੱਧਰ ਮੈਮ ਡਿਸਪੈਂਸਰੀ ਬਣੀ ਹੈ, ਬਟ ਹਜੇ ਇੱਥੇ ਹਾਲੇ ਕਰਨੀ ਆ ਸ਼ੁਰੂ। ਹਾਂਜੀ, ਇੱਧਰ ਮੈਮ ਪੂਜਾ ਘਰ ਬਣਾਇਆ ਹੋਇਆ ਬਜ਼ੁਰਗਾਂ ਦੇ ਅੰਦਰ
ਲੰਘ ਜਾ।
ਮੈਂ ਉਹਨਾਂ ਦੀ ਆਪਣੀ ਮਤਲਬ ਹਾਂਜੀ, ਕੂਲਰ ਲੱਗਿਆ ਹੈ, ਗਰਮੀਆਂ ਦੇ ਮੌਸਮ ਕਰਕੇ ਅਸੀਂ ਕੂਲਰ ਲਗਾਤਾ ਤੇ ਉਹ ਆਪਣਾ ਇੱਥੇ ਆ ਕੇ ਸ਼ਾਮ ਨੂੰ ਜਾਂ ਮਾਰਨਿੰਗ ਬੈਠ ਜਾਣ।
ਬਿਲਕੁਲ, ਹਾਂ, ਬਹੁਤ ਵਧੀਆ।
ਹਾਂਜੀ
ਨੀਚੇ ਜਾ ਨੀਚੇ।
ਹਾਂਜੀ।
ਹਾਂਜੀ, ਆਜੋ। ਸੁਨੀਲ, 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 ਸੁਨੀਲ। ਨਹੀਂ ਨਹੀਂ ਨਹੀਂ, ਜਲਦੀ ਲੈ ਕੇ ਆਓ, ਜਲਦੀ ਲੈ ਕੇ ਆਓ।
ਹਾਂਜੀ, ਆ ਜਾਓ ਸੁਨੀਲ।
ਹਾਂਜੀ ਸਰ।
ਇੱਧਰ ਆ ਜਾਓ ਪਿੱਛੇ।
ਕਪੈਸਿਟੀ ਹੈ ਔਰ ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਇੱਥੇ ਦਿੱਤੀ ਹੈ। ਖਾਣੇ ਦੀ ਫੈਸਿਲਿਟੀ, ਉਹਨਾਂ ਨੂੰ ਸਾਂਭ ਸੰਭਾਲ ਦੀ ਫੈਸਿਲਿਟੀ, ਈਵਨ ਉਹਨਾਂ ਦੇ ਕੱਪੜੇ ਧੋਣ ਤੱਕ, ਉਹਨਾਂ ਨੂੰ ਦਵਾਈਆਂ ਦੇਣ ਦੀ ਫੈਸਿਲਿਟੀ, ਉਹਨਾਂ ਦਾ ਜੋ ਕੋਈ ਆਸਥਾ ਨਾਲ ਜੁੜਿਆ ਹੋਇਆ ਕੋਈ ਪੂਜਾ ਕਰਨੀ, ਪਾਠ ਕਰਨੀ, ਉਹ ਲਾਇਬ੍ਰੇਰੀ ਵੀ ਸਥਾਪਿਤ ਕੀਤੀ ਔਰ ਹਰ ਤਰ੍ਹਾਂ ਨਾਲ ਅਸੀਂ ਘਰ ਵਾਲਾ ਮਾਹੌਲ ਜਿਹੜਾ ਆਪਣੇ ਬੇਆਸਰਾ ਬਜ਼ੁਰਗਾਂ ਦੇ ਲਈ ਇੱਥੇ ਕ੍ਰੀਏਟ ਕੀਤਾ। ਸੋ ਮੈਨੂੰ ਲੱਗਦਾ ਕਿ ਜੇ ਅਸੀਂ ਆਪਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰ ਗਏ ਤਾਂ ਸਾਡੇ ਤੋਂ ਵੱਡਾ ਕੋਈ ਹੋਰ ਸਰਕਾਰ।
ਮੈਮ, ਇੱਥੇ ਪ੍ਰਕਿਰਿਆ ਕੀ ਰਹੇਗੀ ਬਜ਼ੁਰਗਾਂ ਨੂੰ ਲੈ ਕੇ ਆਉਣ ਦੀ, ਕਿ ਉਹਨਾਂ ਦੇ ਪਰਿਵਾਰ ਇੱਥੇ ਦਾਖਲ ਕਰਵਾ ਸਕਣਗੇ ਜਾਂ ਕੀ ਪ੍ਰਕਿਰਿਆ ਰਹੇਗੀ?
ਦੇਖੋ, ਇਹ ਖੁੱਲਾ ਕਹਿ ਲਓ ਕਿ ਅਦਾਰਾ ਹੈ ਜਾਂ ਪਰਿਵਾਰ ਜੇ ਇਸ ਤਰ੍ਹਾਂ ਉਹ ਮਹਿਸੂਸ ਕਰਦੇ ਕਿ ਅਸੀਂ ਨਹੀਂ ਸੰਭਾਲ ਸਕਦੇ, ਮੈਂ ਨਹੀਂ ਚਾਹੁੰਦੀ ਕਿ ਕੋਈ ਪਰਿਵਾਰ ਇਸ ਤਰ੍ਹਾਂ ਕਰਨ, ਪਰ ਉਹ ਛੱਡ ਸਕਦੇ ਆ ਜਾਂ ਬਜ਼ੁਰਗ ਆਪਣੇ ਆਪ ਵੀ ਆ ਕੇ ਦੱਸ ਸਕਦੇ ਆ ਵੀ ਅਸੀਂ ਬੇਸਹਾਰਾ, ਜਾਂ ਕੋਈ ਸਾਡੇ ਡਿਪਾਰਟਮੈਂਟ ਨੂੰ ਕਿਤੋਂ ਪਤਾ ਲੱਗਿਆ।
ਮੈਮ, ਆਪਾਂ ਇੱਕ
ਠੀਕ ਹੈ, ਉਹ ਜੋੜ ਯਾਰ ਦੁਬਾਰਾ। ਕਿੰਨੇ ਟਾਈਮ ਪਹਿਲਾਂ ਬਣ ਕਿੰਨਾ ਟਾਈਮ ਪਹਿਲਾਂ ਬਣ ਹੈਲੋ, ਹਾਂਜੀ ਵੀਰੇ, ਨੈਟਵਰਕ ਦੁਬਾਰਾ ਲਾਈਵ ਮੈਡਮ ਦੁਬਾਰਾ ਆਉਣਗੇ ਤੇ।
ਠੀਕ ਹੈ, ਆਪਾਂ ਇਹਨਾਂ ਦੇ ਕੋਈ ਦਵਾਈ ਇਹ ਥੋੜੇ ਜਿਹੇ ਉਹ ਆ ਸੈਂਸਸ ਆਏਗਾ।